ਲੋ ਜੀ, ਆਪਾਂ ਕਰਨ ਲੱਗੇ ਨੂਰ ਦੇ ਘਰਦਿਆਂ ਦੇ ਨਾਲ ਪ੍ਰੈਂਕ, ਤੇ ਸਾਡਾ ਆਈਡੀਆ ਇਹ ਆ ਵੀ ਆਪਾਂ ਨਾ ਨੂਰ ਨੂੰ ਥੋੜਾ ਜ਼ਖਮੀ ਜਿਹਾ ਕਰ ਦੇਣਾ, ਪੱਟੀਆਂ ਪੁੱਟੀਆਂ ਕਰਾ ਕੇ ਲਿਆਉਂਦੇ ਡਾਕਟਰ ਤੋਂ, ਨੂਰ ਦੇ ਮੱਥੇ ਦੇ ਵੀ ਕਰਾ ਦਿੰਦੇ, ਬਾਹਾਂ ਬੂਹਾਂ ਦੇ ਕਰਾ ਦਿੰਦੇ ਆ। ਤੇ ਆਈਡੀਆ ਸਾਡਾ ਇਹ ਆ ਵੀ ਜਦੋਂ ਮਤਲਬ ਵੀ ਪੱਟੀਆਂ ਕਰਾ ਕੇ ਅਸੀਂ ਘਰੇ ਆ ਗਏ ਹਨਾ, ਉਸ ਤੋਂ ਬਾਅਦ ਘਰੇ ਆ ਕੇ ਅਸੀਂ ਇਹਦੀ ਮੰਮੀ ਨੂੰ ਫੋਨ ਲਾਵਾਂਗੇ ਵੀ ਨੂਰ ਦੇ ਵੱਜ ਗਈ ਸੱਟ, ਅਸੀਂ ਵੀਡੀਓ ਬਣਾਉਂਦੇ ਸੀ, ਇਹ ਇੱਕਦਮ ਗੇਟ ਚੋਂ ਨਿਕਲ ਕੇ ਬਾਹਰ ਗਈ ਤੇ ਗੱਡੀ ਉਧਰੋਂ ਆ ਗਈ, ਗੱਡੀ ਵਿੱਚ ਵੱਜੀ ਇਹ, ਤੇ ਜਲਦੀ ਸਾਡੇ ਘਰੇ ਆ ਜਾ। ਉਸ ਤੋਂ ਬਾਅਦ ਨੂਰ ਦੀ ਮੰਮੀ ਦੇ ਕੀ ਰਿਐਕਸ਼ਨ ਹੋਣਗੇ, ਸਾਰੇ ਜਣੇ ਤੁਹਾਨੂੰ ਦਿਖਾਵਾਂਗੇ। ਸਾਰੇ ਜਣੇ ਜੁੜੇ ਰਹੋ ਤੇ ਅਸੀਂ ਕੈਮਰਾ ਛੁਪਾ ਕੇ ਅਸੀਂ ਬਣਾਵਾਂਗੇ ਵੀਡੀਓ। ਮਤਲਬ ਵੀ 1% ਵੀ ਦੱਸ ਦਿਓ ਵੀ ਆਪਾਂ ਤੇਰੀ ਮੰਮੀ ਨੂਰ ਪਤਾ? ਕਿਸੇ ਨੂੰ ਨਹੀਂ ਪਤਾ, ਕਿਸੇ ਨੂੰ ਵੀ ਨਹੀਂ ਪਤਾ, ਇਹਨਾਂ ਦੇ ਘਰ ਦੇ ਵਿੱਚ ਕਿਸੇ ਨੂੰ ਨਹੀਂ ਪਤਾ। ਸਿਰਫ ਨਾਰਮਲੀ ਨੂਰ ਹੁਣ ਵੀਡੀਓ ਬਣਾਉਣ ਵਾਸਤੇ ਮੇਰੇ ਕੋਲੇ ਆਈ ਸੀ। ਇਹਨਾਂ ਦੇ ਘਰ ਦੇ ਵਿੱਚ ਬਿਲਕੁਲ ਨਹੀਂ ਕਿਸੇ ਨੂੰ ਪਤਾ ਵੀ ਆਹ ਕੁਛ ਹੋਣ ਮਤਲਬ ਅਸੀਂ ਪ੍ਰੈਂਕ ਕਰਨ ਲੱਗੇ ਆ। ਮਤਲਬ ਕਈਆਂ ਦੇ ਮਨ ਦੇ ਵਿੱਚ ਹੁੰਦਾ ਵੀ ਖਣੀ ਇਹਨਾਂ ਨੇ ਦੱਸ ਕੇ ਕੀਤਾ ਹੋਊਗਾ। ਯਾਰ, ਦੱਸ ਕੇ ਪ੍ਰੈਂਕ ਕੀਤੇ ਦਾ ਤੇ ਜਿਹੜਾ ਨਾ ਦੱਸ ਕੇ ਕੀਤੇ ਪ੍ਰੈਂਕ ਦਾ ਬਹੁਤ ਫਰਕ ਹੁੰਦਾ, ਤੁਹਾਨੂੰ ਉਹਦੇ ਰਿਐਕਸ਼ਨਾਂ ਤੋਂ ਹੀ ਪਤਾ ਲੱਗ ਜਾਊਗਾ। ਲਓ ਜੀ, ਸਾਡੀ ਪੂਰੀ ਟੀਮ ਚੱਲੀ ਹੁਣ ਨੂਰ ਦੇ ਪੱਟੀਆਂ ਕਰਾਉਣ ਵਾਸਤੇ। ਉਹ ਤੁਹਾਡੇ ਵੀ ਕਰਾ ਲਈਏ, ਇੱਕ ਦੋ ਘਰਾਂ ਦੀ। ਮੈਂ ਕਹਿੰਦਾ ਨੂਰ ਦੇ ਠੀਕ ਆ ਕੱਲੀ ਹਨਾ, ਬਾਹਲੇ ਜਾਣ ਦੇ ਫਿਰ ਉਹਨਾਂ ਨੂੰ ਸ਼ੱਕ ਜੀ ਹੋ ਜਾਣੀ ਆ। ਤੇ ਆਪਾਂ ਕੱਲੀ ਨੂਰ ਦੇ ਪੱਟੀਆਂ ਕਰਾ ਕੇ ਲਿਆਉਂਦੇ ਆ। ਨੂਰ ਆ ਜਾ ਕਰਨ ਦੀ। ਲਓ ਜੀ, ਡਾਕਟਰ ਦੇ ਚੱਲੇ ਆ, ਸੁੱਖੇ ਡਾਕਟਰ ਦੇ, ਹੁਣ ਪੱਟੀਆਂ ਕਰਾ ਕੇ ਲਿਆਉਂਦੇ ਆ ਅਸੀਂ। ਲਓ ਜੀ, ਡਾਕਟਰ ਦੀ ਦੁਕਾਨ ਤੇ ਪਹੁੰਚ ਗਏ, ਕਸਟਮਰ ਬੈਠੇ ਆ। ਚਲੋ ਚਲੋ। ਸੁੱਖੇ ਬਾਈ, ਕੀ ਹਾਲ? ਠੀਕ ਆ ਬਾਈ? ਆਪਾਂ ਨਾ ਪ੍ਰੈਂਕ ਕਰਨਾ ਵਾ ਤੇ ਆਪਾਂ ਨੂਰ ਦੇ ਨਾ ਪੱਟੀ ਕਰਾਉਣੀ ਆ, ਤੇ ਪੱਟੀ ਉਹ ਤਰੀਕੇ ਨਾਲ ਕਰੀ ਵੀ ਐਂ ਲੱਗੇ ਜ਼ਖਮੀ ਆ। ਠੀਕ ਆ? ਇੱਕ ਤਾਂ ਆਪਾਂ ਮਤਲਬ ਬਾਂਹ, ਮੈਂ ਤਾਂ ਕਹਿੰਦਾ ਬਾਂਹ ਤੇ ਕਰ ਦਈਏ ਇੱਕ, ਸ਼ਾਇਦ ਇੱਥੇ ਕਰ, ਇੱਕ ਪੈਰ ਪੂਰ ਤੇ ਕਰ ਦਿੰਦੇ ਆ।
ਇੱਕ ਕੀ ਰਗੜ ਰੁਗੜ ਦਾ ਬਣਾਉਣਾ?
ਮਤਲਬ ਵੀ ਉਹ ਬੀਟਾਡੀਨ ਜੀ ਪਾ ਕੇ ਨਾ ਤੂੰ ਜ਼ਖਮ ਜਿਹਾ ਨਹੀਂ ਬਣਾਉਂਦੇ, ਉਹ ਚੀਜ਼ ਬਣਾ ਦੇ ਬਸ।
ਇੱਥੇ?
ਇੱਕ ਬਾਂਹ ਤੇ ਬਣਾ ਦੀ, ਇੱਕ ਇੱਥੇ 'ਚ ਬਣਾ ਦੀ, ਦੋ ਕੁ ਬਹੁਤ ਆ। ਮੈਂ ਕਹਿੰਦਾ ਇਹਨੂੰ ਬਾਂਹ ਜਿਹਨੂੰ ਬੰਨ੍ਹ ਦਾਂਗੇ, ਠੀਕ ਆ? ਬਸ ਉਹ ਚੀਜ਼ ਬਣਾ ਦੇ ਫਿਰ।
ਬਣਾ ਦੇ।
ਆ ਜਾਓ। ਲਓ ਜੀ, ਡਾਕਟਰ ਸਾਹਿਬ ਆ ਗਿਆ ਉਹਦਾ ਸਮਾਨ ਲੈ ਕੇ। ਇੱਥੇ ਵਧੀਆ ਵੀਰੇ ਕਿ ਅੰਦਰ ਆ ਚਲੀਏ? ਅੰਦਰ ਆ ਜਾ ਨੂਰ, ਬੈੱਡ ਤੇ ਆਇਆ ਕਰਾਂ ਜਲਦੀ।
ਨਹੀਂ ਕਰਨਾ ਆਪਾਂ।
ਲੈ ਬਈ ਭਾਈ, ਪੂਰਾ ਜ਼ਖਮ ਬਣਾ ਦੇ, ਜਿਹੜੇ ਬਾਂਹ ਜਿਹਦੇ ਬੰਨਣੀ ਆ ਪਲਾਸਟਰ ਕਰਕੇ ਜਮਾਂ।
ਪਲਾਸਟਰ, ਪਲਾਸਟਰ ਕਰਾਉਣਾ।
ਚੱਕ ਵੀ ਬਣਾਤਾ ਜ਼ਖਮ ਡਾਕਟਰ ਸਾਹਿਬ ਨੇ। ਤੁਹਾਨੂੰ ਲੁੱਕ ਦਿਖਾਈ ਹੈ ਨੂਰ ਦੀ, ਇਹ ਐਦਾਂ ਦੀ ਲੱਗ ਰਹੀ ਹੈ। ਨੂਰ ਦਿਖਾਈ ਮਾੜਾ ਤਾਂ ਐਦਾਂ ਦੀ ਲੱਗ ਰਹੀ ਹੈ।
ਮੱਥੇ ਤੇ ਵੀ।
ਇੱਥੇ ਥੋੜੀ ਦਵਾਈ ਜਿਹੀ ਢਲਾ ਲਈ ਹੈ ਨਾ, ਫਿਰ ਪੂਰੀ ਜ਼ਖਮ ਜਿਹਾ ਲੱਗੂਗਾ। ਚੱਕ ਵੀ ਇੱਕ ਜ਼ਖਮ ਕਰਤਾ ਇੱਥੇ। ਹਾਂ, ਇਹ ਤੇ ਦਵਾ ਜੀ ਡੋਲ ਦੋ ਬਾਬਾ ਸਾਰੀ, ਇਹ ਤੇ ਵੀ ਡੋਲ ਦੀ ਥੋੜੀ ਜਿਹੀ ਕਰਾਂਗੇ। ਲਓ ਜੀ, ਨੂਰ ਦੀ ਲੁੱਕ ਕੁਝ ਇਹੋ ਜਿਹੀ ਲੱਗ ਰਹੀ ਆ ਪੱਟੀਆਂ ਕਰਾ ਕੇ। ਹੁਣ ਸਾਨੂੰ ਆਂਢੀ ਗੁਆਂਢੀ ਪੁੱਛਣਗੇ। ਪਹਿਲਾਂ ਤਾਂ ਇੱਕ ਮੁੰਡਾ ਪੁੱਛ ਕੇ ਚਲਾ ਗਿਆ, ਕਹਿੰਦਾ ਬਾਈ ਕੀ ਗੱਲ ਹੋ ਗਈ ਨੂਰ ਨੂੰ? ਹੋਰ ਬਾਈ, ਨਹੀਂ ਪੁੱਛਿਆ, ਨਹੀਂ ਪੁੱਛਿਆ, ਨਹੀਂ ਪੁੱਛਿਆ। ਚੱਲ ਜਲਦੀ ਜਲਦੀ।
ਆਪਣੇ ਨਾਲ ਹੀ ਪ੍ਰੈਂਕ ਹੋ ਗਿਆ।
ਲਓ ਜੀ, ਪੱਟੀਆਂ ਕਰਾ ਕੇ ਨੂਰ ਨੂੰ ਅਸੀਂ ਘਰੇ ਲਿਆਂਦਾ। ਹੁਣ ਅਸੀਂ ਇਹਦੀ ਮੰਮੀ ਨੂੰ ਲਾਵਾਂਗੇ ਫੋਨ, ਉਸ ਤੋਂ ਬਾਅਦ ਉਹਨੂੰ ਬੁਲਾਵਾਂਗੇ ਇੱਥੇ। ਨੂਰ, ਤੈਨੂੰ ਮੈਂ ਦੋ ਤਿੰਨ ਟ੍ਰਿਕਾਂ ਦੱਸ ਦਿੰਦਾ ਵਾਂ। ਜਦੋਂ ਵੀ ਤੇਰੇ ਜ਼ਖਮ ਨੂੰ ਹੱਥ ਲਾਉਣਗੇ ਜਾਂ ਮੂੰਹ ਹੱਥ ਲਾਉਣਗੇ, ਤੂੰ ਉਹੀ ਹੱਥ ਪਾਸੇ ਕਰ ਲਓ, ਹੱਥ ਪਾਸੇ ਕਰ ਦੇ, ਬੋਲੀ ਨਾ, ਪਰ ਹੱਥ ਪਾਸੇ ਕਰ ਦੇ ਜਾ ਕੇ, ਚੰਗਾ? ਤੂੰ ਕਿ ਦੁਖਦੀ ਆ ਬਾਂਹ, ਐਂ ਕਹਦੀ ਬਾ, ਠੀਕ ਆ? ਇਹ ਨਾ ਹੋਵੇ ਤੇਰਾ ਹੱਥ ਲਾਈ ਜਾਣਾ ਤੇ ਤੂੰ ਕੁਛ ਕਰੇ ਹੀ ਨਾ, ਚੰਗਾ? ਹੁਣ ਇੰਨਾ ਗੌਰ ਰੱਖੀ। ਲਾਵਾਂ ਫੋਨ?
ਲਓ ਜੀ, ਹੁਣ ਅਸੀਂ ਸਾਰੀ ਫੈਮਿਲੀ ਨੂੰ ਬਿਠਾਵਾਂਗੇ ਇਹਦੇ ਆਲੇ ਦੁਆਲੇ, ਫਿਰ ਉਸ ਤੋਂ ਬਾਅਦ ਇਹਦੀ ਮੰਮੀ ਨੂੰ ਫੋਨ ਲਾਵਾਂ। ਕੰਮੇ ਰੌਲਾ ਨਾ ਪਾਇਓ ਚੰਗਾ, ਜਮਾਂ ਪਤਾ ਨਾ ਲੱਗਣ ਦਿਓ, ਉਹੋ ਜਿਹੀ ਕੋਈ ਗੱਲ ਨਾ ਕਰਿਓ ਜਿਹਦੇ ਨਾਲ ਉਹਨੂੰ ਸ਼ੱਕ ਹੋ ਜਾਏ ਪੂਰਾ ਵੀ, ਠੀਕ ਆ? ਉਸ ਤੋਂ ਬਾਅਦ ਆਪਾਂ ਇਹਦੀ ਮੰਮੀ ਨੂੰ ਲਾਵਾਂਗੇ ਫੋਨ। ਜਲਦੀ ਕੁਰਸੀਆਂ ਕੁਰਸੀਆਂ ਲਿਆਓ ਜਲਦੀ, ਮੰਮੀ ਨੂੰ ਵੀ ਸੱਦ ਕੇ ਲਿਆ। ਓਏ ਐਂ ਬੈਠੇ ਰਹੋ ਸਾਰੇ ਜਣੇ, ਠੀਕ ਹੈ? ਜਿਵੇਂ ਬੈਠੇ ਨਾ ਐਂ ਬੈਠੇ ਰਹੋ, ਠੀਕ ਆ? ਕੋਈ ਜਣਾ ਆਪਦੀ ਜਗ੍ਹਾ ਤੋਂ ਹਿੱਲਣਾ ਤੇ ਕਿਸੇ ਨੇ ਦੰਦ ਨਹੀਂ ਕੱਢਣੇ, ਮੈਂ ਤੁਹਾਨੂੰ ਦੱਸਤਾ। ਹੁਣ ਮੈਂ ਫੋਨ ਲਾਉਣ ਲੱਗਾ ਵਾਂ। ਜਿਵੇਂ ਬੈਠੇ, ਜਿਵੇਂ ਜਿਵੇਂ ਹੁਣ ਬੈਠੇ ਆ ਤੁਸੀਂ ਸਾਰੇ ਜਣੇ ਐਂ ਬੈਠੇ ਰਹੋ। ਕੰਮੇ ਜਸਨੇ ਉਹਨਾਂ ਕੇ ਮਗਰ ਬਹਿ ਕੇ, ਜਸਨੇ ਮਗਰ ਬਹਿ ਜਾ ਮੰਜੇ ਦੇ, ਮੰਜੇ ਦੇ ਉੱਤੇ ਬਹਿ ਜਾਓ, ਮੰਜੇ ਦੇ ਉੱਤੇ ਬਹਿ ਜਾ ਜਸਨੇ, ਮੰਜੇ ਦੇ ਉੱਤੇ ਬਹਿ ਜਾ। ਹਾਂ ਹਾਂ, ਤੂੰ ਵੀ ਸ਼ਰਨ ਦੇ ਉੱਤੇ ਬਹਿ ਜਾ ਮੰਜੇ ਦੇ, ਇੱਥੇ ਬਹਿ ਜਾ ਉੱਤੇ। ਕੰਮੇ, ਕੰਮੇ ਤੂੰ ਕਿੱਥੇ ਬੈਠੇਗੀ?
ਕਿਵੇਂ ਹੋਇਆ ਪਾਣੀ?
ਉੱਤੇ ਬਹਿ ਜਾ। ਹਾਂ, ਮੈਂ ਲਾਵਾਂ ਫੋਨ?
ਹਾਂ, ਤੂੰ ਟੌਰ ਨਾਲ ਬੈਠਾ ਮੈਂ।
ਹੁਣ ਮੈਂ ਲਾਉਣ ਲੱਗਾ ਨੂਰ ਦੀ ਮੰਮੀ ਨੂੰ ਫੋਨ, ਉਸ ਤੋਂ ਬਾਅਦ ਉਹਦੇ ਰਿਐਕਸ਼ਨ ਦੇਖਾਂਗੇ ਕੀ ਮੈਂ ਬੋਲਦੀ ਆ ਗਿਆ। ਲਓ ਜੀ, ਮੈਂ ਲਾਉਣ ਲੱਗਾ ਨੂਰ ਕੇ ਘਰੇ ਫੋਨ, ਉਸ ਤੋਂ ਬਾਅਦ ਹੁਣ ਤੁਸੀਂ ਦੇਖੀ ਚੱਲੋ ਕੀ ਹੁੰਦਾ ਕੀ ਨਹੀਂ। ਇਹ ਆ ਚੱਕੋ ਇਹ। ਹੈਲੋ।
ਹੈਲੋ, ਬਾਈਕ ਬੰਦ ਕਰਨੀ ਉਹਦੀ।
ਹੈਲੋ ਚਾਚੀ।
ਹੈਲੋ, ਹਾਂ ਸੰਦੀਪ।
ਘਰੇ ਆ?
ਹਾਂ ਹਾਂ, ਘਰੇ ਹੀ ਆ।
ਮਾੜਾ ਘਰੇ ਆਏਂਗੀ ਸਾਡੇ?
ਕਿਵੇਂ ਸੀ?
ਆਇਆ ਮੁੜਿਓ, ਨੂਰ ਦੇ ਸੱਟ ਜੀ ਵੱਜ ਗਈ ਥੋੜੀ ਜੀ।
ਕਿਹਦੇ?
ਨੂਰ ਦੇ ਸੱਟ ਵੱਜੀ ਥੋੜੀ ਜੀ।
ਕਿਵੇਂ?
ਆ ਜਾ ਤੂੰ ਦਾ ਇੱਥੇ ਆ ਜਾ।
ਜ਼ਿਆਦਾ ਤਾਂ ਨਹੀਂ ਵੱਜ ਗਈ?
ਨਹੀਂ ਨਹੀਂ, ਥੋੜੀ ਕੋਈ ਆ, ਆ ਜਾ। ਫੋਨ ਕੱਟਿਆ ਗਿਆ। ਹੁਣ ਵੇਖ ਕਿਵੇਂ ਭੱਜੀ ਭੱਜੀ ਆਉਂਦੀ ਨੂੰ। ਤਿਆਰ ਹੋ ਜਾ ਜਲਦੀ, ਪਤਾ ਨਾ ਹੱਸ ਨਾ, ਦੰਦ ਨਾ ਕੱਢ, ਮੂੰਹ ਕਰ ਉਵੇਂ ਕਰ ਮੂੰਹ। ਹਾਂ, ਢਿੱਲਾ ਜਿਹਾ ਕਰ ਲਾ, ਦੇਖੀ ਚੱਲ, ਚੁੱਪ ਕਰ। ਦੋਸਤੋ, ਇਹਦੀ ਮੰਮੀ ਹੁੰਦੀ ਆ, ਜੁੜੇ ਰਹੋ ਸਾਰੇ ਜਣੇ।
ਕੀ ਹੋ ਗਿਆ ਵੇ?
ਉਹ ਮੋਟਰਸਾਈਕਲ ਲੰਘਿਆ ਸੀਗਾ ਇੱਥੋਂ ਦੀ 12 ਵਜੇ ਦੀ, ਵੀਡੀਓ ਬਣਾਉਂਦੇ ਸੀਗੇ।
ਹਾਂ।
ਇਹ ਬਾਹਰ ਭੱਜ ਗਈ ਉਧਰ।
ਨੂਰ, ਕੀ ਹੋਇਆ?
ਬਾਹਲੀ ਤਾਂ ਨਹੀਂ ਵੱਜੀ ਨੂਰ? ਠੀਕ ਆ ਹੁਣ?
ਇੰਨੀ ਕਿਵੇਂ ਵੱਜ ਗਿਆ ਨਾ ਤੂੰ ਇੰਨੀ?
ਇਹ ਪਤਾ ਕੀ ਕੀਤਾ, ਅਸੀਂ ਵੀਡੀਓ ਬਣਾਉਂਦੇ ਸੀਗੇ, ਇਹ ਬਾਹਰ ਨੂੰ ਭੱਜ ਕੇ ਜਾਣਾ ਸੀਗਾ, ਇਹ ਬਾਹਰ ਨੂੰ ਭੱਜ ਕੇ ਗਈ, ਉਧਰ ਮੋਟਰਸਾਈਕਲ ਵਾਲਾ ਆ ਗਿਆ ਤੇ ਵਿੱਚ ਵੱਜੀ ਉਹਦੇ।
ਕਿਉਂ ਵੇ, ਪਰ ਇਹ ਸੱਚੀ ਇੰਨੀ ਵੱਜ ਗਈ ਹੈ?
ਹੱਥ ਨਾ ਲਾ ਜਾ, ਹੱਥ ਨਾ ਲਾ।
ਠੀਕ ਆ, ਚੱਲ ਉੱਠ, ਡਾਕਟਰ ਕੋਲੇ ਲੈ ਕੇ ਚੱਲ। ਉੱਠ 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 ਉੱਠ।
ਆ ਪੱਟੀ ਕਰਾ ਕੇ ਨਹੀਂ ਕਰਾ ਦਵਾ ਲੈ ਦਵਾਈ।
ਆ ਲਿਬੜੀ ਪਈ ਸਾਰੀ, ਕਿਵੇਂ ਮਿੱਟੀ ਲੱਗੀ ਆ।
ਉਹ ਉੱਥੇ ਵਿੱਚ ਵੱਜੀ ਨਾ ਗਲੀ ਦੇ।
ਡੈਗ ਗਈ ਆਂਟੀ।
ਦਵਾਈ ਦਵਾ ਲੈਂਦੇ ਕਿਰਾ ਦੀ ਦਵਾਈ ਦਵਾ ਲੈਂਦੀ ਆ।
ਕਿਤੋਂ ਲੈਂਦੀ ਦਵਾਈ ਦਵਾ ਕੇ?
ਸੁੱਖੇ ਡਾਕਟਰ ਦੇ ਦਵਾ ਕੇ ਲੈਂਦੀ।
ਚੱਲ ਉੱਠ ਉੱਠ ਪੁੱਤ।
ਨੂਰ ਨੂਰ ਬਾਂਹ ਦੇ ਵੱਜੀ, ਹੱਥ ਦੇ ਵੱਜੀ ਬਾਹਲੀ ਹੈ ਨਾ, ਇੱਥੇ ਵੱਜੀ ਆ।
ਉੱਠ ਫਿਰ, ਲਾਮ ਲੈ, ਸ਼ਹਿਰ ਲੈ ਚੱਲਦੇ ਪੁੱਤ। ਉੱਠ ਉੱਠ ਤਾਂ ਉੱਠ। ਹਾਏ ਯਾਰ, ਕਿੰਨੀ ਵੱਜੀ ਪਈ ਆ ਦੱਸ।
ਆਪਾਂ ਚੱਲ ਵੜਦੇ ਆ ਗੱਡੀ ਤੇ, ਚੱਲ ਵੜ, ਬਹਿ ਜਾ, ਬਹਿ ਜਾ ਚਾਚੀ, ਬਹਿ ਜਾ, ਕੋਈ ਨਾ ਬਹਿ ਜਾ।
ਨਹੀਂ ਨਹੀਂ, ਬਹਿਣਾ ਨਹੀਂ, ਤੂੰ ਲੈ ਕੇ ਚੱਲ ਭਰਾਵਾ, ਸੱਟ ਜ਼ਿਆਦੇ ਵੱਜੀ ਹੋਣੀ ਆ।
ਰੁਕ ਜਾ ਭਾਬੀ, ਲੈ ਕੇ ਜਾਣੇ, ਕੋਈ ਨਾ, ਰੁਕ ਜਾ, ਰੁਕ ਜਾ।
ਨਹੀਂ, ਉਹ ਉੱਠ ਤੂੰ ਸੰਦੀਪ, ਲੈ ਕੇ ਚੱਲ।
ਭਾਬੀ ਰੁਕ ਜਾ, ਇਹਨੂੰ ਕਰੋ ਪਹਿਲੇ ਪਹਿਲੇ ਹੁਣ ਤਾਂ
ਨਹੀਂ ਨਹੀਂ, ਉਹ ਹੱਥ ਦੇ ਵੱਜੀ ਆ, ਹੱਥ ਦੇ ਵੱਜੀ ਆ, ਹੱਥ ਦੇ ਵੱਜੀ।
ਬਾਂਹ ਤੇ ਦਿਖਾਈ ਜਾਂਦੇ ਦੁਖਦੀ ਹੈ।
ਇੱਧਰ ਨਹੀਂ ਹੈ ਕੋਈ ਨਾ ਯਾਰ, ਰੁਕ ਬਹਿ ਲੈਂਦੇ ਕੋਈ ਨਾ, ਇਹ ਬਿਠਾਈ ਇਹਨੂੰ।
ਬਾਹਲੀ ਤਾਂ ਨਹੀਂ ਵੱਜੀ ਨਾ ਨੂਰ? ਸੱਟ ਤਾਂ ਨਹੀਂ ਵੱਜੀ ਬਾਹਲੀ?
ਤੇ ਜ਼ਿਆਦੇ ਵੱਜੀ ਹੋਊਗੀ ਸਿਰ 'ਚ।
ਨਹੀਂ ਨਹੀਂ, ਇੱਥੇ ਇੱਥੇ ਹੱਥ ਦੇ, ਉੱਥੇ ਤਾਂ ਨਹੀਂ ਵੱਜੀ ਗੀ, ਇੱਥੇ ਵੱਜੀ ਹੱਥ ਤੇ। ਉਧਰ ਤਾਂ ਰਗੜ ਜਿਹੀ ਵੱਜੀ ਸੀ ਮਾੜੀ।
ਚੱਲ ਉੱਠ ਯਾਰ, ਲਾਮ ਲੈ ਜਾ ਉੱਥੋਂ ਵਿਖਾ ਲਿਆਉਂਦੇ ਧਰਮਕੋਟ।
ਚੱਲ ਕੋਈ ਨਾ, ਤੂੰ ਰੋ ਰੋ ਤਾਂ ਨਾ, ਬਹਿ ਤਾਂ ਜਾ।
ਨਹੀਂ, ਜ਼ਿਆਦੇ ਵੱਜੀ ਹੋਣੀ ਦੱਸ।
ਉਹ ਨਹੀਂ ਨਹੀਂ, ਜ਼ਿਆਦਾ ਨਹੀਂ ਵੱਜੀ, ਦਿਖਾ ਦਿਖਾ ਕੇ ਆਂਦੀ ਆ, ਬਹਿ ਜਾ।
ਨਹੀਂ ਸੰਦੀਪ, ਜ਼ਿਆਦੇ ਵੱਜੀ ਹੋਣੀ, ਉੱਥੇ ਵਿਖਾ ਲਿਆਉਂਦੇ।
ਬਹਿ ਜਾ। ਉਹ ਨਹੀਂ, ਰੋ ਤਾਂ ਨਾ, ਰੋਈ ਕਦੋਂ ਜਾਂਦੀ ਆ? ਰੋਣ ਵਾਲੀ ਗੱਲ ਹੈ ਕਿ ਰੋ ਨਾ, ਕੋਈ ਨਾ।
ਮੈਂ ਭਾਵੇਂ ਕੋਈ ਨਾ ਬਈ।
ਨਹੀਂ, ਸਿਰ 'ਚ ਵੱਜੀ, ਜ਼ਿਆਦੇ ਵੱਜ ਗਈ ਹੋਣੀ ਆ।
ਉਹ ਨਹੀਂ, ਬਹਿ ਜਾ, ਬਹਿ ਜਾ। ਨਹੀਂ ਨਹੀਂ, ਸੱਟ ਬਹਿ ਜਾ, ਬਹਿ ਜਾ।
ਪਾਣੀ ਪੀਣਾ?
ਪਿਆ ਤਾਂ ਪਾਣੀ ਦਾ।
ਪਿਆ ਤਾਂ ਪਾਣੀ ਦਾ।
ਨੂਰ, ਕਿੱਥੇ ਵਜੇ ਮੋਟਰ ਨੇ ਵਿੱਚ ਕੀ ਵੱਜਿਆ ਸੀਗਾ? ਹੈਂਡਲ ਵੱਜੇ, ਹੈਂਡਲ ਵੱਜਿਆ ਸੀ। ਮੈਂ ਤੈਨੂੰ ਕਿਹਾ ਹੌਲੀ ਭੱਜ, ਤੂੰ ਤੇਜ਼ ਇੱਕਦਮ ਹੀ ਭੱਜ ਕੇ ਗਈ।
ਉੱਠ, ਉੱਠ ਤਾਂ ਉੱਠ ਫਿਰ ਨੂਰ।
ਇੱਕ ਮਿੰਟ, ਚੱਲ ਵੜਦੇ, ਚੱਲ ਵੜਦੇ, ਕੋਈ ਨਾ, ਰੁਕ ਜਾ, ਬਹਿ ਲੈ। ਹੁਣੇ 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 ਪੱਟੀ ਕਰਾ ਕੇ ਲਿਆਂਦੀ ਸੀ।
ਨਹੀਂ, ਚੱਲ ਕੇ ਡਾਕਟਰ ਤੋਂ ਵਿਖਾ ਲਿਆਉਂਦੇ ਆ।
ਨੂਰ, ਦਰਦ ਤਾਂ ਨਹੀਂ ਹੁੰਦਾ? ਇੱਥੇ ਇੱਥੇ ਕਿੰਨੀ ਵਜੇ? ਇੱਥੇ ਇੱਥੇ ਵਜੇ।
ਧਿਆਨ ਨਾਲ ਬਣਾਇਆ ਕਰਨਾ ਪੁੱਤ, ਐ ਥੋੜੀ ਹੁੰਦਾ ਬਿਨਾਂ ਪੁੱਛੇ ਤੋਂ ਭੱਜ ਵੜਨਾ।
ਇਹ ਮੈਂ ਨਾਲੇ ਕਿਹਾ ਸੀਗਾ, ਮੈਂ ਇਹਨੂੰ ਨਾਲੇ ਕਿਹਾ ਸੀ ਹੌਲੀ ਜਾਈ ਭੱਜ ਕੇ, ਇਹ ਬਾਹਲੀ ਤੇਜ਼ ਗਈ ਭੱਜ ਕੇ।
ਚੱਲ ਉੱਠ, ਆ ਜਾ, ਉਹ ਦਵਾਈ ਲਿਆਉਣੀ ਬਿੱਲੇ
ਆਪਣੇ ਆਪਣੀ ਗਲੀ ਚੱਲਦੀ ਬਾਹਲੀ ਆ, ਮੋਟਰਸਾਈਕਲ ਹੀ ਮੋਟਰਸਾਈਕਲ ਆਈ ਜਾਂਦੇ ਆ।
ਉਹੀ ਤਾਂ ਗੱਲ।
ਬਿੱਲੇ ਤੋਂ ਵਿਖਾ ਕੇ ਲੈ ਆਉਂਦੇ ਦਵਾਈ। ਚੱਲ ਉੱਠ ਪੁੱਤ, ਉੱਠ ਯਾਰ, ਐ ਨਾ ਕਰ ਨੂਰ, ਜੇ ਜ਼ਿਆਦੇ ਵੱਜ ਜਾਂਦੀ ਫੇਰ ਧਿਆਨ ਨਾਲ ਬਣਾਇਆ ਕਰੋ ਜਿਹੜਾ ਤੁਸੀਂ ਵੀਡੀਓ।
ਆਂਟੀ ਦੀ ਬਾਂਹ ਦੁਖਦੀ ਆ, ਬਾਂਹ ਦੁਖਦੀ ਆਂਟੀ ਦੀ।
ਬਾਂਹ ਮਾਰ ਰੋਜ਼ ਨੂੰ, ਬਾਂਹ ਨਾ ਖਿੱਚ, ਖਿੱਚ ਬਾਂਹ ਨਾ ਖਿੱਚਦੀ।
ਬਾਹਰ ਨੂੰ ਨਸ਼ੇ ਸੋਜ ਪੈ ਜੂ ਡਾਕਟਰ ਕਹਿੰਦਾ।
ਕੋਈ ਨਾ, ਕੋਈ ਨਾ, ਲੀੜੇ ਆ ਪੱਟੀ ਸਹੀ ਕਰ ਲੈ।
ਤਾਂ ਨੂੰ ਕਰ ਬੁੱਗਾ।
ਦੁਖਦਾ ਆਂਟੀ ਜੀ ਸਿਰ ਦਾ।
ਕਿੰਨਾ ਕੁ ਦੁਖਦਾ? ਜ਼ਿਆਦਾ ਦੁਖਦਾ? ਤੂੰ ਮੰਨਦਾ ਨਹੀਂ ਸੰਦੀਪ, ਉੱਠ।
ਚੱਲਦੇ ਆ ਆਪਾਂ, ਮੋਗੇ ਦਿਖਾ ਲਿਆਉਂਦੇ।
ਬਾਂਹ ਤੇ ਜ਼ਿਆਦਾ ਵੱਜੀ ਆਂਟੀ।
ਨੂਰ, ਹੱਥ ਤੇ ਵੱਜੀ ਵਾਲੀ।
ਉਧਰ 2 ਮਿੰਟ ਪਹਿਲਾਂ ਦੇ ਵਿਚਾਰੀ ਨੂੰ ਉਹ ਹੋ ਲੈਂਦੇ।
ਹੁਣੀ ਆਈ ਆਂਟੀ ਹਲੇ।
ਘਬਰਾਈ ਗਈ।
ਮੈਂ ਤਾਂ ਨਹਾ ਕੇ ਹਟੀ, ਮੇਰੇ ਤਾਂ ਵਾਲ ਗਿੱਲੇ, ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ, ਕਿੱਥੋਂ ਫੋਨ ਆਇਆ।
ਅਸੀਂ ਤਾਂ ਜੋ ਖੜਕਾ ਜਿਹਾ ਸੁਣਿਆ ਉਦੋਂ ਅਸੀਂ ਤਾਂ ਭੱਜ ਕੇ ਗਏ ਦਾ ਉਹਦਾ, ਅਸੀਂ ਤਾਂ ਕੋਲੇ ਹੀ ਖੜੇ ਸੀ।
ਚੱਲ ਉੱਠ ਤਾਂ ਯਾਰ, ਐ ਨਹੀਂ ਬੈਠਾ ਜਾਂਦਾ, ਆ ਜਾ ਫਿਰ ਪੈ ਜਾ, ਆ ਜਾ।
ਬਾਂਹ ਨਾ ਖਿੱਚ ਕੇ, ਬਾਂਹ ਨਾ ਖਿੱਚ, ਬਾਂਹ ਨਾ ਖਿੱਚਦੀ।
ਬੰਨ ਕੇ ਮੋੜ ਜ਼ਿਆਦਾ ਵੱਜ ਗਈ।
ਬਾਂਹ ਤੇ ਸੋਜ ਪੈ ਜੂ।
ਉਹ ਕਹਿੰਦੇ ਸੋਜੇ ਆਣੀ ਬਾਅਦ ਚੋਂ।
ਮੂੰਹ ਮਾਂ ਤਾਂ ਨਹੀਂ ਦੁਖਦਾ?
ਨਹੀਂ ਨਹੀਂ, ਉਵੇਂ ਨਹੀਂ ਕੁਛ ਹੋਇਆ। ਬਾਂਹ ਦੀ ਵੱਜੀ ਆਈ, ਜਦੋਂ ਵੱਜਿਆ ਉਹਦੇ ਕੋਲੇ ਹੀ ਸੀ, ਸਮਝ ਲੈ ਇੱਥੇ ਗਈ ਸਾਡੇ ਸਾਹਮਣੇ ਭੱਜ ਕੇ ਬਾਹਰ।
ਜ਼ਿਆਦੇ ਵੱਜ ਜਾਂਦੀ ਫੇਰ।
ਬਾ ਉਹੀ ਤਾਂ ਗੱਲ ਆ। ਅੰਨਿਆਂ ਵਾਂਗੂ ਚਲਾਉਂਦੇ ਨਾ ਮੋਟਰਸਾਈਕਲ, ਭਜਾ ਕੇ ਲਿਆਉਂਦੇ ਇੱਕ ਦੂਜੇ।
ਜਦੋਂ ਹੀ ਕੋਲ ਨੂੰ ਗਏ ਉਹ ਭੱਜ
ਰੋ ਨਾ, ਕੋਈ ਨਾ, ਤੂੰ ਰੋਈ ਕਾਹਤੇ ਜਾਂਦੀ ਆ? ਵਾਲੀ ਨੇ ਵੱਜੀ।
ਚੱਲ ਉੱਠ ਤਾਂ, ਆ ਜਾ ਫਿਰ ਚੱਲੀਏ ਘਰੇ, ਆਰਾਮ ਕਰ ਲੈ, ਜਾ ਉੱਠ, ਉੱਠ।
ਹੱਥ ਦਾ ਨਾ ਚ ਰੋ ਜਾ ਹੱਥ। ਇੱਧਰ ਤਾਂ ਨਹੀਂ ਵੱਜੀ ਨੂੰ? ਇੱਧਰਲੀ ਬਾਂਹ ਤੇ ਨਹੀਂ ਵੱਜੀ?
ਲਿਬੜੀ ਹੋਈ।
ਇਧਰੋਂ ਉਹਦਾ ਭਾਰ ਉਹ ਤੇ ਆ ਗਿਆ ਸੀ।
ਤੁਹਾਨੂੰ ਮੈਂ ਕਿੰਨੇ ਵਾਰੀ ਤੁਹਾਨੂੰ ਵੀ ਕਿਹਾ ਮੈਂ ਕਿੰਨੇ ਵਾਰੀ ਬਾਹਰ ਜਾ ਕੇ ਖੜ ਜਾ ਕਰੋ ਪਹਿਲਾਂ, ਤੁਸੀਂ ਬਾਹਰ ਜਾ ਕੇ ਨਹੀਂ ਖੜੇ।
ਬਾਹਰ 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 ਹੀ ਭੇਜ ਲਿਆ ਕਰੋ, ਵੀ ਯਾਰ ਖੋਲ੍ਹਿਆ ਹੀ ਨਾ ਕਰੋ।
ਮੈਂ 20 ਵਾਲਾ ਨਹੀਂ, ਇਹਨਾਂ ਨੂੰ ਮੈਂ ਕਿਹਾ ਸੀਗਾ ਬਾਹਰ ਜਾ ਕੇ ਖੜ ਜਾਓ।
ਉਹ ਤੇਜ਼ ਵੀਰਾ, ਤੇਜ਼ ਵੱਧ ਵੱਧ ਸੀ ਵੀਰੇ ਉਹ।
ਇਹਨੂੰ ਮੈਂ ਕਿਹਾ ਸੀ ਬਾਹਰ ਇੱਕ ਜਣੇ ਬਾਹਰ ਜਾ ਕੇ ਖੜ ਜਾਓ, ਮੋਟਰਸਾਈਕਲ ਆਇਆ ਦੱਸ ਦਿਓ।
ਤੇਜ਼ ਵਾਲਾ ਸੀ ਉਹ।
ਅੰਨੇ ਹੋਏ ਫਿਰਦੇ ਆ, ਅੰਨਿਆਂ ਵਾਂਗੂ ਚਲਾਉਂਦੇ ਆ। ਤੁਸੀਂ ਪਾਸੇ ਹੀ ਬਣਾਇਆ ਕਰੋ ਖੇਤ ਖੂਤ ਹੀ ਕਿਤੇ ਬਾਹਰ।
ਹਾਂ, ਤੇਰੇ ਦੁਖਦਾ ਕਿੱਥੋਂ ਹੱਥ ਨੂੰ? ਹੱਥ ਕਿੱਥੋਂ ਦੁਖਦਾ?
ਜ਼ਿਆਦਾ ਦੁਖਦਾ ਹੈਂ?
ਨਹੀਂ, ਉਵੇਂ ਉਵੇਂ ਐ।
ਜ਼ਿਆਦਾ ਦੁਖਦਾ ਪੁੱਤ? ਸਿਰ ਤਾਂ ਨੂੰ ਬੁੱਗਾ ਕਰ।
ਇੱਧਰ ਵੀ ਵੱਜਿਆ ਤੇ ਆਂਟੀ ਬੈਂਡ।
ਝਰੀਟ ਜਿਹੀ ਆਈ ਇੱਥੇ ਤਾਂ।
ਇੱਥੇ ਝਰੀਟ ਚ ਕੋਈ ਮਾੜੀ ਜਿਹੀ ਆ।
ਇੱਥੇ ਜ਼ਿਆਦੇ ਵੱਜੀ ਲੱਗਦੀ ਆ ਨਾ, ਤੁਸੀਂ ਗੱਲ ਕਾਹਤੋਂ ਨਹੀਂ ਸੁਣਦੇ? ਚੱਲ ਘੱਟ ਕੇ ਮੁੜ ਤੂੰ ਰੁੜਦਾ ਕਾਹਤੋਂ ਨਹੀਂ ਨੂਰ?
ਨਹੀਂ ਲਾਈ ਮੜੀ ਲਾਈ ਆ ਵਿੱਚ
ਮੈਂ ਲੈ
ਇੱਥੇ ਨਹੀਂ ਆਂਟੀ,
ਆ ਨੂਰ ਆ ਮੜੀ ਰਗੜ ਜਿਵੇਂ ਕਿ ਨੂਰ ਲਾਈ ਮੜੀ ਪੱਟੀ ਲਾਈ ਆ ਲਾਈ ਚਾਚੀ ਮੜੀ ਲਾਈ ਫੜ ਕੇ।
ਚੱਲਦੀ ਆ ਆਪੇ ਲੈ ਮੈਂ। ਨਹੀਂ ਨਹੀਂ, ਲਾਉਣੀ ਨਹੀਂ ਗੀ ਐ।
ਇੱਥੇ ਬਾਹਲਾ ਨਹੀਂ ਜ਼ਖਮ ਨੂਰ ਸੀ।
ਇੱਥੇ ਨਹੀਂ ਵੀਰੇ, ਬਾਂਹ ਤੇ ਜ਼ਿਆਦਾ ਵੱਜੀ ਆ, ਉਹ ਬਾਂਹ ਮੁੜ ਗਈ ਸੀ।
ਲਾ ਦੇ ਨੂਰ, ਲਾ ਖਮੜਾ ਥੋੜਾ ਜਿਹਾ।
ਨਹੀਂ ਨਹੀਂ ਨਹੀਂ, ਰਹਿਣ ਦੇ ਤੂੰ ਫੋਨ ਲਾ ਦੇ ਚਾਚੇ ਨੂੰ, ਅਸੀਂ ਲੈ ਜਾਂਦੇ ਆਪੇ।
ਨਹੀਂ ਆ ਜਾ ਨਹੀਂ ਆਪਾਂ।
ਲੈ ਵੀ ਸੱਤੇ ਲਾ ਫੋਨ, ਸੱਤੇ ਨੂੰ ਲਾ ਲਾ ਫੋਨ, ਲੱਭੇ ਰਹਿਣ ਦੇ ਨਾ ਲਾ, ਸੱਤਾ
ਹਾਂ
ਨਹੀਂ, ਤੂੰ ਲਾ ਦੇ ਫੋਨ ਤੇਰੇ ਚਾਚੇ ਨੂੰ ਲਾ
ਆਊਗਾ।
ਨਹੀਂ ਆਪਾਂ ਗੱਡੀ
ਦੇ ਅਸੀਂ।
ਮੈਂ ਕਿਹਾ ਸੱਤੇ ਆ ਤੇ ਲਾ ਕੇ ਦਿਖਾ ਦਾਂਗੇ, ਜੋ ਲੈ ਜੂਗਾ ਬਾਹਲੀ ਬਾਹਲੀ ਕਰਾ ਡਾਕਟਰ ਦੇ।
ਤੇ ਚੱਲ ਵੜਦੇ ਆ, ਗੱਡੀ ਤੇ ਚੱਲ ਵੜਦੇ, ਗੱਡੀ ਤੇ ਚੱਲ ਵੜਦੇ ਆਪਾਂ ਸਾਰੇ।
ਸੱਤੇ ਨੂੰ ਸੱਦ ਲੈ ਫੋਨ ਕਰਕੇ ਇੱਕ ਦੂਜੀ ਰਾਣੀ।
ਚੱਲ ਉੱਠ ਤੂੰ, ਆਪਾਂ ਪਾਪੇ ਨੂੰ ਫੋਨ ਲਾ ਦਿੰਦੇ ਪਾਪੇ ਨੂੰ।
ਇੱਥੇ ਦੱਸ ਦੋ ਆਂਟੀ, ਮੈਂ ਕਹਿੰਦਾ ਡਾਕਟਰ ਨੂੰ।
ਗੱਡੀ ਤੇ ਚੱਲ ਵੜਦੇ ਨੂਰ, ਗੱਡੀ ਚੱਲ ਵੜ ਬਾਹਲੀ ਤਾਂ ਨਹੀਂ,
ਉੱਠ ਮੇਰੇ ਪੁੱਤ, ਉੱਠਦਾ ਕਾਹਤੋਂ ਨਹੀਂ ਤੂੰ?
ਗੱਡੀ ਤੇ ਚੱਲ ਵੜਦੇ ਕੋਈ ਨਾ।
ਚੱਲ ਉੱਠ, ਬਿੱਲੇ ਡਾਕਟਰ ਨੂੰ ਵਿਖਾ ਕੇ ਆਉਂਦੇ ਕੇਰਾ।
ਇੱਥੇ ਵੱਜੀ ਸੀ ਨੂਰ,
ਇੱਥੇ ਅੱਜ ਜਾ ਦਿੱਤਾ।
ਇੱਥੇ ਵੱਜੀ। ਬਹੁਤ ਜਾ ਨੂਰ।
ਇੰਨੀ ਜ਼ਿਆਦੇ ਵੱਜ ਗਈ, ਤੁਸੀਂ ਘਰੇ ਲਈ ਬੈਠੇ, ਮੈਨੂੰ ਫੋਨ ਲਾ ਦਿੰਦੇ, ਸ਼ਹਿਰ ਲੈ ਚੱਲਦੇ।
ਅਸੀਂ ਤਾਂ ਨਹੀਂ ਅਸੀਂ ਤਾਂ ਹੁਣੇ ਪੱਟੀ ਕਰਾ ਕੇ ਲੈ ਕੇ ਆਏ ਆ, ਉਹਦੀ ਫੋਨ ਲਾਦਾ ਤੈਨੂੰ।
ਨਹੀਂ ਨਹੀਂ, ਜਾਣਾ ਨਹੀਂ ਹਜੇ, ਮੈਂ ਠਹਿਰ ਕੇ ਚੱਲਦੀ ਫਿਰ ਮੈਂ ਤਾਂ।
ਚੱਲ ਉੱਠ ਫਿਰ।
ਚੱਲ ਲਾ ਦੇ ਨੂਰ, ਲਾ ਕੇ ਤਾਂ ਵੇਖ ਮੁੜ ਇੱਕ ਵਾਰੀ।
ਦੁੱਖ
ਰਹਿਣ ਦੇ, ਰਹਿਣ
ਹੈਂ
ਹਾਏ ਵੇ ਨਾਲ ਲਾ, ਭੀੜ ਲੱਗੂਗੀ।
ਦੇ, ਰਹਿਣ ਦੇ।
ਹੈਂ ਲਾ ਦੇ, ਕੁਛ ਨਹੀਂ ਹੁੰਦਾ ਯਾਰ,
ਪਾਣੀ ਲਿਆ ਕੇ ਦੇਵਾਂ?
ਤੂੰ ਬਹਿ ਆਂਟੀ,
ਥੋੜੇ ਲਾ ਦੇ।
ਆਂਟੀ ਜੀ ਬਹਿ ਜਾਓ।
ਮੈਂ ਪਾਣੀ ਲਿਆ ਕੇ
ਪਾਣੀ ਲਾ ਦੋ, ਪਾਣੀ ਲਾ ਦੋ।
ਚੱਕ ਵੀ। ਕਿੰਨੀ ਸੱਟ ਵੱਜੀ ਓਏ, ਕਿੰਨੀ ਸੱਟ ਵੱਜੀ, ਕਿੰਨੀ ਸੱਟ ਵੱਜੀ ਨੂਰ, ਦਿਖਾਈ ਬੜੀ, ਕਿੰਨੀ ਸੱਟ ਵੱਜੀ ਦੱਸੀ।
ਇਹ ਕੀ ਕਰੀ ਬੈਠੇ ਆ? ਜਾ ਵੇ ਭਰਾਵਾ,
ਆ ਵੀ ਲਾ ਦੇ, ਆ ਵੀ।
ਆਹ ਰਗੜ ਕਿੰਨੀ ਵੱਜੀ।
ਨਾ ਵੇ, ਇਹੋ ਜਿਹੇ ਮਜ਼ਾਕ ਨਾ ਕਰਿਆ ਕਰੋ,
ਸਾਡਾ ਪ੍ਰੈਂਕ ਸਫਲ ਹੋ ਗਿਆ, ਪ੍ਰੈਂਕ ਸਫਲ ਹੋ ਗਿਆ ਵੀ, ਸਾਡਾ ਪ੍ਰੈਂਕ ਸਫਲ ਹੋ ਗਿਆ। ਰਵਾ ਦਾ ਚਾਚੀ ਨੂੰ, ਰਵਾ ਤਾ ਚਾਚੀ ਰਵਾ।
ਇਹੋ ਜਿਹੇ ਮਜ਼ਾਕ ਨਾ ਕਰਿਆ ਕਰੋ ਭਰਾਵੋ।
ਇਹਦੇ ਹੀ ਆਈਡੀਆ ਸੀ ਇਹ, ਇਹਦੇ ਹੀ।
ਲੈ ਤੈਨੂੰ ਪਤਾ ਨਹੀਂ ਹੈਗਾ ਮੇਰੀ ਮੰਮੀ ਦਾ ਦਿਲ ਹੈਗਾ ਇੰਨਾ, ਦੱਸ।
ਕਿਵੇਂ ਲੱਗਾ? ਆ ਵੀ ਲਾ ਕੇ ਦਿਖਾ ਦੇ, ਆ ਵੀ ਲਾ ਕੇ ਦਿਖਾ ਦੇ।
ਹੌਲੀ ਹੌਲੀ ਹੌਲੀ।
ਅਸੀਂ ਸਫਲ ਹੋ ਗਏ ਬਾਈ, ਸਫਲ ਹੋ ਗਏ ਅਸੀਂ।
ਨਹੀਂ, ਇਹੋ ਜਿਹੇ ਨਾ ਮਜ਼ਾਕ ਨਾ ਕਰਿਆ ਕਰੋ।
ਇਹ ਆ ਵੀ ਦਿਖਾ ਦੇ, ਇੱਧਰ ਵੀ ਰਗੜ ਦਿਖਾ ਦੇ, ਇੱਧਰ ਵੀ ਦਿਖਾ ਦੇ, ਇੱਧਰ ਵੀ ਦਿਖਾ ਦੇ, ਇੱਧਰ ਦਿਖਾ।
ਬਾਂਹ ਇਹਦੇ ਜ਼ਿਆਦੇ ਵੱਜੀ, ਉਹ ਬਹੁਤ ਜ਼ਿਆਦੇ।
ਬਾਂਹ ਵਾਲੀ ਜ਼ਿਆਦੇ ਵੱਜੀ ਆ, ਬਾਂਹ ਵਾਲੀ, ਬਾਂਹ ਵਾਲੀ, ਬਾਂਹ ਵਾਲੀ ਵੀ ਲਾ ਕੇ ਦਿਖਾ ਦੇ।
ਦਫਾ ਹੋਣੇ ਤਾਂ ਹੁਣ ਇਹ ਕੀ ਤੁਹਾਡੇ ਚੱਜ ਵੀਡੀਓ ਬਣਾਉਂਦੇ ਦਾ, ਇਹੋ ਜਿਹੇ ਨਾ ਮਜ਼ਾਕ ਕਰਿਆ ਕਰੋ।
ਲੋ ਜੀ, ਅਸੀਂ ਪ੍ਰੈਂਕਾਂ ਦੇ ਸਫਲ ਹੋ ਗਿਆ ਪੂਰੇ ਤਰੀਕੇ ਨਾਲ ਜਿਵੇਂ ਅਸੀਂ ਘੜਿਆ ਸੀ।
ਖੋਲਦਾ ਖੋਲ ਦੇ, ਖੋਲ ਦੇ।
ਖੋਲ ਦੇ, ਖੋਲ ਦੇ, ਖੋਲ ਕੇ ਦਿਖਾ ਦੇ,
ਸਾਂਧ ਵਾਲਾ ਬਾਣ।
ਦਫਾ ਹੋਣੇ ਤਾਂ
ਖੋਲ ਕੇ ਦਿਖਾ। ਮੈਨੂੰ ਪਾਣੀ ਲੈ ਕੇ ਪਿਆ, ਜੈਸੇ ਨੇ ਪਾਣੀ ਲੈ ਕੇ ਪਿਆ ਵੀ ਨੂਰ ਦੇ ਮੰਮੀ ਨੂੰ ਪਾਣੀ ਲੈ ਕੇ ਪਿਆ।
ਸੱਤੇ ਨੂੰ ਕੰਮ ਤੋਂ ਹਟਾਉਣਾ ਸੀ ਵਿਚਾਰੇ ਨੂੰ।
ਹੋਰ ਕੀ ਆ, ਪਰ ਸੱਚੀ ਰੋਣ ਲੱਗ ਗਈ ਚਾਚੀ, ਸੱਚੀ ਰੋਣ ਲੱਗ।
ਮੈਂ ਤਾਂ ਉਹ ਫੋਨ ਨਹੀਂ ਲੈ ਕੇ ਮੈਂ ਤਾਂ ਭੱਜਿਆ ਹੀ।
ਰੋਣਾ ਨੀ ਆ, ਪਰ ਮਜ਼ਾਕ ਕਰਦੇ ਸੀ ਤੇਰੇ ਨਾਲ, ਮਜ਼ਾਕ ਪ੍ਰੈਂਕ ਕਰ। ਚਾਚੀ ਸੱਚੀ ਰੋ ਪਈ ਓਏ। ਲੈ ਆਹ ਵੇਖ ਲੋ ਰਗੜ ਕਿੰਨੀ ਵੱਜੀ।
ਮੈਂ ਤਾਂ ਨਹਾ ਕੇ ਹਟੀ ਸੀ, ਵਾਲ ਵੀ ਗਿੱਲੇ ਸੀ ਮੇਰੇ, ਉਹ ਵੀ ਬਲੇਟ ਕੇ ਭੱਜਿਆ ਹੀ ਮੈਂ ਤਾਂ।
ਨਹੀਂ ਨਹੀਂ ਰੋਣਾ ਨਹੀਂ ਆ, ਇਹਦਾ ਮਜ਼ਾਕ ਕਰਦੇ ਸੀ। ਆਹ ਵੇਖ ਲੈ, ਕੋਈ ਨਹੀਂ ਵੱਜਿਆ, ਕੋਈ ਨਹੀਂ ਵੱਜਿਆ। ਲੈ
ਤੈਨੂੰ ਪਤਾ ਨਹੀਂ ਲੱਗਦਾ, ਸੜ ਗਏ ਸੜ ਗਏ ਜੀ ਕਹਿੰਦਾ
ਐ ਤਾਂ ਨਹੀਂ ਹਟੋ ਭੱਜੀ ਹੁਣ ਵੱਜ
ਹਾਂ, ਤੈਨੂੰ ਨਹੀਂ ਪਤਾ ਲੱਗਾ।
ਇਹੀ ਤਾਂ ਕੰਮ ਚਾਹੀਦਾ।
ਅਸੀਂ ਪਤਾ ਕਿੰਨੇ ਪਲਾਨ ਨਾਲ ਕੰਮ ਕੀਤਾ, ਸਾਰੇ ਮਸਾਂ ਬਿਠਾਏ ਬੰਦੇ ਜੋੜ ਜਾੜ ਕੇ ਸੀ। ਇਹ ਕਿਹਾ
ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ, ਮੈਂ ਤਾਂ ਨਹਾ ਕੇ ਨਿਕਲੀ, ਜਸ਼ਨ ਕਹਿੰਦੀ ਮੰਮੀ ਫੋਨ ਆਇਆ ਵਾ।
ਆ ਪਾਣੀ ਪੀਦਾ। ਨੂਰ ਦੀ ਮੰਮੀ ਰੋ ਪਈ ਵੀ ਸੱਚੀ ਮੁੱਚੀ। ਸਾਡਾ ਪ੍ਰੈਂਕ ਜਿਵੇਂ ਅਸੀਂ ਸੋਚਿਆ ਸੀ ਪੂਰਾ ਕਲੀਅਰ ਨਹੀਂ। ਹੁਣ ਆਪਾਂ ਐਂ ਕਰੀਏ, ਪਰ ਰਹਿਣ ਦੇ, ਚੱਲ ਕੋਈ ਗੱਲ ਨਹੀਂ।
ਹੁਣ ਕੁਛ ਨਹੀਂ ਕਰਨਾ, ਕੁਛ ਨਹੀਂ ਕਰਨਾ।
ਫੜ ਪਾਣੀ ਪੀ ਲਾ।
ਪੀਲਾ ਪੀਲਾ ਪਾਣੀ ਹੁਣ ਤਾਂ ਨਹੀਂ ਵੱਜਦਾ ਉਹ।
ਸੱਟ ਵੱਜੀ ਸੀ ਨਾ, ਪੀਲਾ ਹੁਣ।
ਹਾਂ ਨਹੀਂ, ਉਹ ਲਾਇਆ ਉੱਥੇ ਪਾਣੀ ਜਿਹਾ ਲਾਇਆ, ਉੱਥੇ ਪਾਣੀ ਜਿਹਾ ਲਾਇਆ। ਨੂਰ ਦੀ ਮੰਮੀ ਬਈ ਸੱਚੀ ਰੋ ਪਈ। ਜਿਵੇਂ ਅਸੀਂ ਸੋਚਿਆ ਸੀ, ਸਾਡਾ ਪ੍ਰੈਂਕ ਸਫਲ ਹੋ ਗਿਆ।
ਨਾ ਵੇ, ਅੱਜ ਨਾ ਕਰਿਆ ਕਰੋ।
ਸਾਡੇ ਕੋਲ ਅੱਜ ਕੋਈ ਹੋਰ ਆਈਡੀਆ ਹੈ ਨਹੀਂ ਸੀ, ਅਸੀਂ ਕਿਹਾ ਵੀ ਆਹ ਇਹੋ ਕਰਕੇ ਵੇਖਦੇ ਹਾਂ ਅੱਜ।
ਲੈ,
ਜਦੋਂ ਤੈਨੂੰ ਇਹ ਚਾਚੀ ਫੋਨ ਲਾਇਆ ਸੀ, ਤੈਨੂੰ ਕੀ ਲੱਗਾ ਸੀ?
ਮੈਂ ਤਾਂ ਕਿਹਾ ਕੋਈ ਊਂ ਕੋਈ ਗੱਲਬਾਤ ਹੋਣੀ, ਮੈਂ ਕਿਹਾ ਵੈਸੇ ਕੋਈ ਗੱਲ ਕਰਨੀ ਹੋਣੀ ਆ।
ਨੂਰ ਦੀ ਮੰਮੀ ਤਾਂ ਯਾਰ ਸੱਚੀ ਰੋ ਪਈ ਬਾਈ।
ਮੈਂ ਤਾਂ ਨਹਾ ਕਿਹੜੀ ਸਾਹਿਬ ਵਾਲ ਵੀ ਗਿੱਲੇ ਉਵੇਂ ਇਕੱਠੇ ਕਰ ਗਲੀ ਚ ਆ ਕੇ ਇਕੱਠੇ ਕੀਤੇ ਮੈਂ ਵਾਲ, ਤੌਲੀਆ ਬੰਨੇ ਉਵੇਂ ਭੱਜੇ ਹੀ ਤੌਲੀਆ ਵੀ।
ਤੇ ਜਸ਼ਨ ਨੂੰ ਦੂਜੇ ਨੂੰ ਲੈ ਗਈ।
ਉਹ ਬੈਠੇ ਸੀਗੇ, ਉਹ ਕਹਿੰਦੀ ਮੰਮੀ ਜਾਣ ਕੇ, ਮੈਂ ਕਿਹਾ ਸੱਟ ਤਾਂ ਥੋੜੀ ਜਾਣ ਕੇ ਕਰਨਾ ਉਹਨਾਂ ਨੇ। ਜਸ਼ਨ ਕਹਿੰਦੀ ਮੰਮੀ ਜਾਣ ਕੇ ਕਰਦੇ ਹੋਣਗੇ ਇਹ। ਉਹ ਤਾਂ ਸੌਜੀ ਚੀਰੀ ਜਾਂਦੇ ਦੋਵੇਂ ਜਣੇ ਬਾਲੀਆਂ ਚੀਰੀ ਜਾਂਦੇ ਬੈਠੇ।
ਨੂਰ ਦੀ ਮੰਮੀ ਸੱਚੀ ਰੋ ਪਈ ਬਈ। ਨੂਰ ਚੁੱਪ ਕਰਾ ਦੇ ਵੀਰੇ, ਚੁੱਪ ਕਰਾ ਦੇ ਉਹਦੀ ਮੰਮੀ, ਚੁੱਪ ਕਰਾ ਦੇ, ਚੁੱਪ ਕਰਾ ਦੇ, ਚੁੱਪ ਕਰਾ ਦੇ ਵੀ, ਚੁੱਪ ਕਰਾ ਦੇ।
ਉਹਦੇ ਆ ਕੇ ਮੈਂ ਲਿਬੜੀ ਹੋਈ ਸਾਰੀ। ਹਾਂ, ਧੜੀ ਜੀ ਅੱਗੇ ਤਾਂ ਨਾ ਚਿੱਤਰ ਬੜੇ ਪੈਣਗੇ ਤੇਰੇ, ਕੀ ਪ੍ਰੈਂਕ ਹੁੰਦਾ ਦੱਸ।
ਬਹੁਤ ਸਾਡੇ ਕੋਲ ਅੱਜ ਕੋਈ ਹੋਰ ਆਈਡੀਆ ਨਹੀਂ ਸੀ, ਇੱਕ ਦੀ ਆਪਾਂ ਪ੍ਰੈਂਕ ਕਰਦੇ ਆ। ਮੈਂ ਚੱਲ ਅੱਜ ਪ੍ਰੈਂਕ ਕਰਕੇ ਦੇਖ ਲੈਂਦੇ ਆ।
ਹਾਂ, ਪ੍ਰੈਂਕ।
ਪਰ ਅਸੀਂ ਸਾਡਾ ਇਹ ਪਹਿਲਾ ਹੀ ਪ੍ਰੈਂਕ ਸੀਗਾ ਤੇ ਪਹਿਲਾ ਹੀ ਪ੍ਰੈਂਕ ਪੂਰਾ।
ਮੇਰਾ ਦਿਲ ਘਟ ਗਿਆ। ਮੈਂ ਤਾਂ ਅੱਗੇ ਕੱਲ ਦੀ ਬੋਂਦਲੀ ਬੇਜਾੜਾ ਦੁਖਦੀਆਂ, ਸਿਰ ਨਾ ਦੁੱਖ ਦੁੱਖ ਨੂੰ ਪਤਾ ਤਾਂ ਹੈ, ਸਵੇਰ ਦੀ ਪਈ ਮੈਂ ਤਾਂ ਹੁਣ ਉੱਠੀ ਸੀ ਮਾੜਾ ਜਿਹਾ।
ਲੋਕ ਡੁਪਲੀਕੇਟ ਪ੍ਰੈਂਕ ਕਰਦੇ, ਅਸੀਂ ਰੀਅਲ ਪ੍ਰੈਂਕ ਕੀਤਾ ਤੁਹਾਡੇ ਸਾਹਮਣੇ।
ਤਾਂ ਮੰਮੀ ਨੂੰ ਭਲਾ ਅਟੈਕ ਆ ਜਾਂਦਾ, ਬੋਂਦਲ ਕੇ ਡੱਗ ਪੈਂਦੀ।
ਮੈਂ ਐ ਕਿਵੇਂ ਅਟੈਕ ਆ ਜਾਂਦਾ ਸੀ, ਉਹਨੇ ਸੱਟ ਹੀ ਨਹੀਂ ਮਾਰੀ। ਅਸੀਂ ਸੱਟ ਹੀ ਨਹੀਂ ਉਹ ਹਿਸਾਬ ਨਾਲ ਮਰਾਈ ਆਈ ਕਿ ਵੀ ਪਤਾ ਹੀ ਨਾ ਲੱਗੇ। ਨੂਰ, ਸਫਲ ਹੋ ਗਿਆ ਪ੍ਰੈਂਕ ਆਪਣਾ।
ਆ ਮੂੰਹ ਪੂੰਝ ਲਾ, ਫੜ ਗਿੱਲਾ ਚੁੰਨੀ।
ਉਹ ਮੂੰਹ ਪੂੰਝ ਲਾ।
ਇਹੋ ਜਿਹੇ ਪ੍ਰੈਂਕ ਨਹੀਂ ਕਰੀਦੇ ਹੁੰਦੇ ਗੇ। ਕਿਸੇ ਨੂੰ ਅਟੈਕ ਵੀ ਆ ਸਕਦਾ ਸੱਚੀ ਮੁੱਚੀ ਦਾ।
ਨਹੀਂ ਨਹੀਂ ਨਹੀਂ, ਨੂਰ ਦੀ ਮੰਮੀ ਸੱਚੀ ਇਮੋਸ਼ਨਲ ਹੋ ਗਈ ਹੈ ਨਾ ਨੂਰ? ਨੂਰ ਦੀ ਮੰਮੀ ਸੱਚੀ ਰੋਣ ਲੱਗ ਗਈ।
ਪਹਿਲਾਂ ਕਦੇ ਵੱਜੀ ਸੱਟ?
ਨਹੀਂ ਨਹੀਂ, ਪਹਿਲੀ ਪਹਿਲੀ ਵਾਰੀ ਪ੍ਰੈਂਕ ਕੀਤਾ।
ਆ ਵੱਜਿਆ ਥੋੜੀ ਇਹਦੇ
ਇੱਥੇ
ਅਸੀਂ ਸੁੱਖੇ ਡਾਕਟਰ ਤੋਂ ਪਹਿਲਾਂ ਜਾ ਕੇ ਪੱਟੀਆਂ ਕਰਾ ਕੇ ਲਿਆਏ।
ਲਾਈ। ਹਾਂ,
ਸਾਨੂੰ ਰਾਹ 'ਚ ਦੋ ਤਿੰਨ ਜਣੇ ਪੁੱਛਿਆ, ਕਹਿੰਦੇ ਕੀ ਹੋ ਗਿਆ? ਆਏਗਾ ਕੁਛ ਨਹੀਂ ਹੋਇਆ, ਵੀ ਇਹੀ ਕਰਦੇ।
ਦੱਸ ਉਹ ਪਾਣੇ ਤਾਂ
ਨੂਰ ਦੀ ਮੰਮੀ ਨੇ ਅੱਖਾਂ ਲਾਲ ਦਿਖਾਈ।
ਮੰਮਾ,
ਤੇ ਨੂਰ ਤੇ ਥੱਲੇ ਮੂੰਹ ਕਰਕੇ ਹੱਸੀ ਜਾਂਦੀ, ਤੈਨੂੰ ਪਤਾ ਨਹੀਂ ਲੱਗਾ?
ਨਾ।
ਉਹ ਥੱਲੇ ਨੂੰ ਮੂੰਹ ਕਰ ਕਰਕੇ ਹੱਸੀ ਜਾਂਦੀ, ਤੈਨੂੰ ਪਤਾ ਨਹੀਂ ਲੱਗਾ?
ਮਮਾ, ਇੱਕ ਹੋਰ ਸਰਪ੍ਰਾਈਜ਼ ਦਵਾਂ?
ਹਾਂ, ਕੀ?
ਵੀਡੀਓ ਤੇ 2 ਮਿੰਟ ਦੀ ਬਣੀ ਆ।
ਕਿਉਂ?
ਬਚਕਾ ਦੋ ਸਟੋਰੀ ਫੋਲੋ ਮੈਸੇਜ ਆ ਗਿਆ ਸੀਗਾ, ਮੈਂ ਨਾਟ ਨਾਓ ਪਰ ਨਾ ਪਤਾ, ਫਿਰ ਵੀਡੀਓ ਬੰਦ ਹੋ ਗਈ।
ਹੋਏ ਤਾਂ ਵੀ ਮੇਰੇ ਕੋਲ ਹੈਗਾ ਸੀ, ਐਂ ਤਾਂ ਕੋਈ ਟੱਕਰ ਨਹੀਂ ਇਹ 'ਚ ਤਾਂ ਕੋਈ ਨਾ।
ਮੈਂ ਇੱਧਰ ਗਿਆ ਫਿਰ।
ਕਹਾਣੀ ਨੂਰ ਵੱਲ ਸੀ।
ਨਹੀਂ, ਜਦੋਂ ਮੈਂ ਐ ਕੈਮਰਾ ਨਾਲ ਚੱਕੀ ਫਿਰਦਾ ਸੀ, ਤੈਨੂੰ ਪਤਾ ਨਹੀਂ ਲੱਗਾ ਵੀ
ਮੈਂ ਤਾਂ ਕਿਹਾ ਉਹੀ ਫੜ ਕੇ ਬੈਠਾ।
ਮੈਂ ਜਦੋਂ ਤੁਹਾਨੂੰ ਐਂ ਜਦੋਂ ਤੁਸੀਂ ਐਂ ਕਰਕੇ ਥੱਲੇ ਨੀ ਕੀਤਾ ਕੈਮਰਾ, ਮੈਂ ਤੁਹਾਨੂੰ ਇਸ਼ਾਰਾ ਵੀ ਕੀਤਾ ਸੀ।
ਇਹ ਕੰਮੇ ਜੇ ਮੈਂ ਫੋਨ ਹੁੰਦਾ ਨਾ, ਆਹੀ ਗੋਪਰੋ ਦੀ ਥਾਂ ਤੇ ਨਾ, ਜੇ ਗੋਪਰੋ ਦੀ ਥਾਂ ਤੇ ਫੋਨ ਹੁੰਦਾ ਫਿਰ ਅੱਜ ਨੂੰ ਸ਼ੱਕ ਹੋ ਜਾਣਾ ਏ।
ਮੈਂ ਧਿਆਨ ਹੀ ਨਹੀਂ ਦਿੱਤਾ, ਮੈਂ ਸਿੱਧਾ ਆ ਕੇ ਵੇਖੇ ਨੂਰ
ਇਹਨੂੰ ਪਤਾ ਨਹੀਂ ਲੱਗਾ ਵੀ ਚੱਲ
ਇਹ ਕੁੜੀ 'ਚ ਧਿਆਨ ਸੀ ਨਾ ਵੀ।
ਵੱਲ, ਫੋਨਾਂ ਵੱਲ ਵੇਖਿਆ ਹੀ ਨਹੀਂ ਮੈਂ, ਮੇਰਾ ਧਿਆਨ ਹੀ ਨੂਰ ਵੱਲ।
ਚੱਲ ਕੋਈ ਗੱਲ ਨਹੀਂ, ਸਾਡਾ ਪਹਿਲਾ ਪ੍ਰੈਂਕ ਸੀਗਾ ਬਈ, ਪਹਿਲਾ ਹੀ ਪ੍ਰੈਂਕ ਕੀਤਾ ਸੀ, ਪਹਿਲੇ ਸਾਡਾ ਸਫਲ ਹੋ ਗਿਆ।
ਹਾਂ, ਚੱਲ ਬਸ ਹੁਣ ਹੋ ਗਿਆ ਪ੍ਰੈਂਕ, ਚੱਲੀਏ ਚਿੱਤਰ ਖਾਣੇ।
ਹੋ ਗਿਆ, ਹੋ ਗਿਆ ਪ੍ਰੈਂਕ। ਚੰਗਾ ਕੋਈ ਨਾ, ਐਵੇਂ ਟੈਨਸ਼ਨ ਨਾ ਲਈ, ਮਜ਼ਾਕ ਹੀ ਕਰਦੇ ਤੇਰੇ। ਨੂਰ ਕਹਿ ਦੇ ਇੱਕ ਵਾਰੀ ਫੇਰ, ਤੂੰ ਕਹੀ ਮਜ਼ਾਕ ਹੀ ਕਰਦੇ ਸੀ।
ਮਜ਼ਾਕ ਕਰਦੇ ਸੀ।
<laughs> ਲੋ ਜੀ, ਸਾਡਾ ਪ੍ਰੈਂਕ ਹੋ ਗਿਆ ਸਫਲ। ਨੂਰ, ਕਿਵੇਂ ਲੱਗਾ ਤੈਨੂੰ ਪ੍ਰੈਂਕ ਕਰਕੇ?
ਵਧੀਆ ਲੱਗਿਆ।
ਵਧੀਆ ਲੱਗਿਆ? ਤੈਨੂੰ ਤਾਂ ਨਹੀਂ ਰੋਣਾ ਆ ਗਿਆ ਸੀ?
ਆਂਟੀ ਕਿੰਨੀ ਕੇਅਰ ਕਰਦੀ ਹੈ ਜੀ।
ਤੈਨੂੰ ਤਾਂ ਨਹੀਂ ਰੋਣਾ ਆ ਗਿਆ?
ਨਹੀਂ।
ਪੱਕੀ ਗੱਲ ਆ?
ਨਹੀਂ।
ਮੈਨੂੰ ਤਾਂ ਆ ਚੱਲੇ ਸੀ ਥੋੜਾ ਥੋੜਾ।
ਬਸ ਤੈਨੂੰ ਰੋਣਾ ਚਲੇ? ਮੈਂ ਤਾਂ ਆਪ ਰੋਣਾ ਆ, ਮੈਂ ਤਾਂ ਆਪ ਇਮੋਸ਼ਨਲ ਜਿਹਾ ਹੋ ਚੱਲੇ ਸੀ। ਸੱਚੀ ਇਹਦੀ ਮੰਮੀ ਰੋਣ ਲੱਗ ਗਈ ਆ। ਲਓ ਜੀ, ਜਿਹੜਾ ਅਸੀਂ ਪ੍ਰੈਂਕ ਕੀਤਾ ਵਾ ਪੂਰਾ ਸਫਲ ਹੋ ਗਿਆ ਸਾਡਾ, ਪਹਿਲਾ ਹੀ ਪ੍ਰੈਂਕ ਸੀਗਾ। ਜੇ ਤੁਹਾਨੂੰ ਪਸੰਦ ਆਇਆ, ਸੱਚੀ ਮੁੱਚੀ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਓ ਤੇ ਕਮੈਂਟ ਜ਼ਰੂਰ ਕਰਕੇ ਜਾਇਓ। ਜੇ ਜੋ ਵੀ ਤੁਸੀਂ ਨੋਟਿਸ ਕੀਤਾ ਵਿੱਚ ਨਾ, ਉਹਦੇ ਬਾਰੇ ਜ਼ਰੂਰ ਕਮੈਂਟਾਂ ਦੇ ਵਿੱਚ ਦੱਸ ਕੇ ਜਾਇਓ ਵੀ ਸਾਡਾ ਪ੍ਰੈਂਕ ਤੁਹਾਨੂੰ ਕਿਵੇਂ ਲੱਗਾ। ਇਹ ਰੀਅਲ ਪ੍ਰੈਂਕ ਸੀਗਾ, ਕੋਈ ਦੱਸ ਕੇ ਨਹੀਂ ਕੀਤਾ ਸੀਗਾ, ਕੋਈ ਅਸੀਂ ਮਤਲਬ ਪਲੈਨਿੰਗ ਨਹੀਂ ਕੀਤੀ ਸੀ। ਪਲੈਨਿੰਗ ਸੀਗੀ ਪਰ ਅਸੀਂ ਦੱਸ ਕੇ ਨਹੀਂ ਕੀਤੀ ਸੀ, ਹਨਾ। ਜੋ ਤੁਸੀਂ ਰਿਐਕਸ਼ਨ ਦੇਖਿਆ ਨੂਰ ਦੀ ਮੰਮੀ ਦੇ ਰੋਂਦੀ ਦੇ, ਉਹ ਰੀਅਲ ਸੀਗੇ। ਤੇ ਜੇ ਅਸੀਂ ਥੋੜ੍ਹੀ ਸੱਟ ਹੋਰ ਜ਼ਿਆਦਾ ਦਿਖਾ ਦਿੰਦੇ ਤੇ ਇਹਦੀ ਮੰਮੀ ਨੇ ਰੋ ਵੀ ਪਾਣਾ ਨੂਰ ਪੱਕਾ, ਉਹਦੇ 'ਚ ਮਤਲਬ ਵੀ ਕੁੱਟ ਕੁੱਟ ਵੀ ਸਾਡੇ ਪੈ ਜਾਂਦੀ ਤੇ ਪਈ ਜਾਂਦੀ, ਸਾਨੂੰ ਗਾਲਾਂ ਗੁਲਾਂ ਵੀ ਕੱਢ ਦਿੰਦੇ ਤੇ ਕੱਢ ਦਿੰਦੀ। ਜਿੰਨਾ ਵੀ ਤੁਸੀਂ ਪ੍ਰੈਂਕ ਦੇਖਿਆ ਵਾ ਬਿਲਕੁਲ ਰੀਅਲ ਸੀਗਾ। ਜੇ ਤੁਹਾਨੂੰ ਵਧੀਆ ਲੱਗਿਆ, ਸਾਡੀ ਵੀਡੀਓ ਨੂੰ ਲਾਈਕ ਕਰਕੇ ਜਾਇਓ। ਸਾਡੇ ਹੋਰ ਪ੍ਰੈਂਕ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਅਗਲਾ ਅਸੀਂ ਕਿਹੜਾ ਪ੍ਰੈਂਕ ਕਰੀਏ ਜਰੂਰ ਕਮੈਂਟਾਂ ਦੇ ਵਿੱਚ ਦੱਸਿਓ, ਠੀਕ ਹੈ ਜੀ। ਤੇ thank you so ਮੱਚ ਜਿੰਨਾ ਭੈਣਾਂ ਭਰਾਵਾਂ ਨੇ ਵੀ ਸਾਡਾ ਵਲੌਗ ਇੱਥੋਂ ਤੱਕ ਦੇਖਿਆ। ਬਾਏ ਬਾਏ, ਮਿਲਦੇ ਆਪਾਂ ਅਗਲੇ ਵਲੌਗ ਦੇ ਵਿੱਚ।